ਆਸਲ ਤਾਲ ਵਿੱਚ ਠਾਕੇ ਦੇ ਸਮਾਗਮ ਦੇ ਚੱਲ ਰੇ ਡੀ ਜੇ ਦਰਾਂ ਪਰਤੀਆਂ ਲਾਈਨ ਨੂੰ ਲੈ ਕੇ ਸਮਾਗਮ ਵਿੱਚ ਆਏ ਰਿਸ਼ਤੇਦਾਰ ਵੱਲੋਂ ਗੋਲੀ ਮਾਰ ਕੇ 16 ਸਾਲਾ ਨੌਜਵਾਨ ਦਾ ਕੀਤਾ ਗਿਆ ਕਤਲ ਇਸ ਮੌਕੇ ਤੇ ਉਹਨਾਂ ਦਾ ਕੀ ਹੈ ਕਹਿਣਾ ਤੁਸੀਂ ਵੀ ਸੁਣੋ ਕੀ ਨਾਜ ਵੀਰ ਜੀ ਮੇਰਾ ਨਾਮ ਲਵਜੀਤ ਵੀਰ ਜੀ ਪਿੰਡ ਕਿਹੜਾ ਜੇ ਹਲਕੋ ਕਲਾ ਜੀ ਕੀ ਗੱਲ ਹੋਈ ਜਿਹੜੀ ਮੁੰਡੇ ਦੀ ਮੌਤ ਹੋ ਗਈ ਵੀਰ ਜੀ ਅਸੀਂ ਆਸਲ ਤਾਲ ਲਾਇ ਸੀ ਡੀ ਜੇ ਚੇਅਰਮੈਨ ਦੇ ਭਟੇ ਸਾਹਮਣੇ ਤੇ ਉਹ ਤੇ ਇਹ ਗੱਲ ਬਣੀ ਕਿ ਉਹਨੇ 200 ਰੁਪਏ ਦਿੱਤਾ ਨੂੰ ਪਰਚਿਆਂ ਵਾਸਤੇ ਪਰਚੇ ਦੇ ਦੋ ਤੇ ਆਂਦਾ ਵੀ ਇਹੋ 200 ਰੁਪਏ ਜੇ ਤੇ ਐਚੀ ਮੇਰੇ ਰਾਤ ਕੱਟਣੇ ਜੇ ਪਰਚੇ ਤੁਹਾਡੇ ਤੋਂ ਤੇ ਪਰਚੇ ਆਹੀ ਚਲੋ ਦੇਈ ਜਾਂਦੇ ਤੇ ਉਹ ਨਿੱਕੇ ਮੁੰਡੇ ਨਹੀਂ ਪੜਿਆ ਸੀ ਉਹਨੇ ਕਦੇ ਪਰਚੇ ਨਾ ਦਿੱਤੇ ਆ ਉਹਨੇ ਮਾਰਤੀ ਉਹ ਸਿੱਧੀ ਗੋਲੀ ਗੋਲੀ ਮਾਰ ਕੇ ਉਹਨੇ ਮੁੰਡੇ ਨੂੰ ਨਹੀਂ ਵੇਖਿਆ ਉਹਨੇ ਦਾਹ ਤੋਂ ਦੋ ਤਿੰਨ ਫਾਇਰ ਕਰਤੇ ਕਿੰਨੇ ਕ ਵਜ ਦਾ ਟਾਈਮ ਸੀਗਾ ਇਹ 9 ਵਜੇ ਦੀ ਗਰੀਦ ਤੇ ਕੌਣ ਸੀ ਉਹ ਜਿਹਨੇ ਪੈਸੇ ਮੰਗੇ ਤੁਹਾਡੇ ਤੋਂ ਉਹ ਉਹਨਾਂ ਦੇ ਰਿਸ਼ਤੇਦਾਰ ਹੀਗੇ ਜੀ ਕਿਹਨਾਂ ਦੇ ਘਰ ਵਾਲਿਆਂ ਦੇ ਨਾਂ ਨਹੀਂ ਪਤਾ ਹੈਗੇ ਉਹਨਾਂ ਦਾ ਕੀ ਪ੍ਰੋਗਰਾਮ ਹੀ ਉਹਨਾਂ ਦਾ ਪ੍ਰੋਗਰਾਮ ਦਾ ਠਾਕਾ ਹੀ ਹੈ ਉਹ ਕਿੰਨੀ ਉਮਰ ਸੀ ਜਿਹੜਾ ਮੁੰਡੇ ਦੀ ਮੌਤ ਹੋਈ ਆ ਮੁੰਡੇ ਦੀ ਉਮਰ ਹੈਗੀ ਸੀ 15 ਤੋਂ 16 ਸਾਲ ਤੁਹਾਡੇ ਨਾਲ ਹੀ ਗਿਆ ਹਾਂਜੀ ਨਾਲ ਗਿਆ ਕੀ ਮੰਗ ਕਰਦੇ ਜੀ ਹਾਂ ਅਸੀਂ ਮੰਗ ਕਰਦੇ ਸਾਨੂੰ ਇਨਚਾਰਜ ਚਾਹੀਦਾ ਤੇ ਜਦੋਂ ਗੋਲੀ ਵੱਜੀ ਫਿਰ ਉਹਨੂੰ ਮਤਲਬ ਲਿਆਂਦਾ ਲਾਜ ਆ ਤੇ ਜੀ ਉਹ ਲਿਆਂਦਾ ਸਾਨੂੰ ਘਰ ਲੈਣ ਡੱਕਿਆ ਸੀ ਵੀ ਤੁਸੀਂ ਕੀ ਕਰਦੇ ਰੋਣ ਘਾਤੋ ਦੇ ਜائیں ਜਮਾ ਨੂੰ ਮਲਕੀਅਤ ਤੇ ਪ੍ਰੈਸ਼ਰ ਵੀ ਪਾਇਆ ਸੀ ਉਹਨਾਂ ਨੇ ਹਾਂ ਹਾਂਜੀ ਤੇ ਬਰੋਨੇ ਹਾਈ ਦੇ ਸਾਨੂੰ ਦੋਕੇ ਮਾਰਦੇ ਕਿੰਨੀਆਂ ਗੋਲੀਆਂ ਵੱਜੀਆਂ ਮੁੰਡੇ ਦੇ ਮੁੰਡੇ ਦੇ ਗੋਲੀ ਇੱਕੋ ਵੱਜੀ ਹੋਰ ਵੀ ਚਲਾਈਆਂ ਕਿ ਜਾਂ ਤਿੰਨ ਤਿੰਨ ਫਿਰ ਚਲਾਈ ਤਾਂ ਨੂੰ ਕੀ ਨਾਜੀ ਵੀਰ ਜੀ ਗੁਰਲਾਲ ਸਿੰਘ ਪਿੰਡ ਗੜਾ ਜੇ ਅਲਗੋ ਕਲਾ ਕੀ ਲੱਗਦਾ ਜਿਹੜਾ ਜਿਹਦੀ ਮੌਤ ਹੋਈ ਤੁਹਾਡਾ ਆਪਣਾ ਭਤੀ ਹੈ ਇਹ ਤੇ ਕੀ ਗੱਲਬਾਤ ਹੋਈ ਉਹਦੇ ਨਾਲ ਗੱਲਬਾਤ ਬਾਜੀ ਇਸ ਤਰ੍ਹਾਂ ਕਿ ਡੀਜਿਆਂ ਤੇ ਗਏ ਸੀ ਤੇ ਉੱਥੇ ਮੁੰਡੇ ਨੇ ਗੋਲੀ ਮਾਰਤੀ ਪੈ ਜਾਂਦੇ ਉਹ ਕਰਕੇ ਹੀ ਪਰਚੀਆਂ ਨਾ ਦੇਂਦੇ باوجود ਉਹਨੇ ਗੋਲੀ ਮਾਰਤੀ ਗੋਲੀ ਮਾਰ ਕੇ ਵੀ ਉਹਨੇ 3-4 ਫਾਇਰ ਕੀਤੇ ਆ ਤੇ ਫਿਰ ਉਹਨੇ ਮੁੰਡੇ ਨੂੰ ਚੁੱਕਿਆ ਵੀ ਨਹੀਂ ਵੀ ਇਹਦੇ ਗੋਲੀ ਵੱਜੀ ਆ ਜਾਂ ਨਹੀਂ ਤਾਂ ਵੀ ਉਹਨੇ ਫਾਇਰ ਕਰੀ ਗਿਆ ਫਿਰ ਜਿਹੜੇ ਡੀਜਿਆਂ ਦੇ ਮੁੰਡੇ ਦੂਜੇ ਨਾਲ ਦੇ ਹੀ ਉਹਨਾਂ ਨੇ ਉਹਨੂੰ ਚੁੱਕ ਕੇ ਤੇ ਫਿਰ ਲੈ ਕੇ ਗਏ ਆ ਹਸਪਤਾਲ ਆ ਹਸਪਤਾਲੀ ਗਏ ਆ ਤੇ ਉਸ ਤੋਂ ਬਾਅਦ ਫਿਰ ਵੀ ਉਹਨਾਂ ਨੇ ਆਖਿਆ ਵੀ ਤੁਸੀਂ ਰੋਣਕਾ ਤੋਂ ਦਾ ਇਹ ਕੀ ਗੱਲ ਹੋਈ ਫਿਰ ਕੀ ਹੋਇਆ ਉਹਨਾਂ ਨੂੰ ਧਮਕੀਆਂ ਦਿੰਦੇ ਰਹੇ ਪਰ ਹੁਣ ਵੀ 9 ਵਜੇ ਦੇ ਬਾਵਜੂਦ ਮੁੰਡਾ ਅਸੀਂ ਲੈ ਕੇ ਆਏ ਹਸਪਤਾਲ ਤੇ ਉਦੋਂ ਦੀ ਕੋਈ ਕਾਰਵਾਈ ਨਹੀਂ ਹੋਈ ਤੁਸੀਂ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜਾਣਕਾਰੀ ਭਾਜੀ ਦਿੱਤੀ ਹੈ 9 ਵਜੇ ਤੋਂ ਬਾਅਦ ਕੋਈ ਪੁਲਿਸ ਹੁਣ ਟਾਈਮ ਵੇਖ ਲਓ ਵੀ 12 ਵੱਜ ਚੁੱਕੇ ਆ ਉਦੋਂ ਬਾਅਦ ਸਾਡੇ ਕੋਲ ਪੁਲਿਸ ਆ ਕੇ ਚੱਲ ਗਈ ਹੈ ਉਦੋਂ ਬਾਅਦ ਕੋਈ ਕਾਰਵਾਈ ਨਹੀਂ ਸਾਡੇ ਚੱਕਰ ਲਾਈ ਜਾਂਦੀ ਪੁਲਿਸ ਹੂੰ ਜਿਨ੍ਹਾਂ ਨੂੰ ਫੜਨਾ ਕੋਈ ਕਾਰਵਾਈ ਨਹੀਂ ਕਰਦੀ ਮੰਨ ਲਓ ਸਾਡੇ ਕੋਲ ਚੱਕਰ ਲਾਈ ਜਾਂਦੇ ਆ ਜੀ ਲਾਸ਼ ਇੱਥੋਂ ਕੱਢਣ ਵਾਸਤੇ ਤੇ ਇੱਥੋਂ ਹੀ ਇਤਰਾ ਲਾਸ਼ ਦੇ ਸਕਦੇ ਆ ਕੀ ਮੰਗ ਆਨੂੰ ਇਨਸਾਫ ਚਾਹੀਦਾ ਏ ਹੂੰ ਪਿਕਾਰਾ ਵਾਈ ਕਰਨ ਜਿਹੜਾ ਬੰਦੇ ਨੇ ਕੀਤਾ ਇਹ ਕੰਮ ਉਹਨੂੰ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ ਹਨ ਹੋਰ ਕੁਝ ਨਹੀਂ ਚਾਹੀਦਾ ਉਦੋਂ ਤੱਕ ਲਾਸ਼ ਉਹਨਾਂ ਤੋਂ ਕਿ ਇੱਥੇ ਲਾਸ਼ ਨਹੀਂ ਰੱਖ ਛੱਡਾਂਗੇ ਸਾਡੀ ਕਾਰਵਾਈ ਹੈ ਮੰਨ ਲਓ ਜੋ ਵੀ ਛੱਡ ਤੋਂ ਬਣੂਗਾ ਹਾਂ ਜੀ ਸਾਰੇ ਪ੍ਰਭਾ ਇੱਥੇ ਅਲਗੋਂ ਦੇ ਸਾਰੇ ਇਕੱਠੇ ਹੀ ਪਰਿਵਾਰ ਸਾਰਾ ਆਈ ਬੈਠੇ ਆਈ ਬੈਠੇ ਆਈ ਨਾਲ ਸਾਡੇ ਮੈਂ ਕੱਲਾ ਨਹੀਂ ਆ ਆਦਾ ਪਰਿਵਾਰ ਹੀ ਸਭ ਨਾਲ ਹੀ ਆ ਗਰੀਬ ਜਨਤਾ ਇਹ ਹੋੜੀ ਕੋਈ ਜਣਾ ਖਾਣਾ ਗੋਲੀ ਮਾਰਦੇ ਆਂ ਰੋਜ਼ ਕਮਾ ਇਹ ਇਹਨਾਂ ਕਮਾ ਚ ਹੀ ਰਹਿੰਦੇ ਆਂ ਹੋਰ ਲੋਜ ਪੈਲਸਾਂ ਚ ਵਹਿੰਦੇ ਆਂ ਉੱਥੇ ਲੋਡ ਨਹੀਂ ਹੋਣਾ ਪੈਲਸਾਂ ਚ ਬੰਦ ਕੀਤਾ ਲੋਕੀ ਘਰਾਂ ਚ ਪਿਸਤੌਲ ਹਥਿਆਰ ਚਲਾਉਂਦੇ ਰਹਿੰਦੇ ਆ ਕਿੰਨੇ ਨੁਕਸਾਨ ਹੁੰਦੇ ਆ ਇਹ ਚੀਜ਼ਾਂ ਰੁਕਣੀਆਂ ਚਾਹੀਦੀਆਂ ਸਾਨੂੰ ਇਨਸਾਫ ਚਾਹੀਦਾ ਭਾਈ ਕੀ ਨਾ ਆ ਜਾਂਂਦੀ ਜੀ ਵਿੰਤਰਕਾਰ ਕੀ ਲੱਗਦਾ ਜੀ ਜਿਹਦੀ ਮੌਤ ਹੋਈ ਤੁਹਾਡਾ ਬੇਟਾ ਹੀ ਮੇਰਾ ਤੇ ਕੀ ਗੱਲ ਹੋਈ ਉਹਨੂੰ ਉਹ ਡੀਜੇ ਦਾ ਜਾਂਦੇ ਸੀ ਗਿਆ ਹੀ ਗੋਲੀ ਮਾਰਤੀ ਕਿਸੇ ਨੇ ਤੇ ਕਿੱਥੇ ਗਿਆ ਸੀ ਡੀਜੇ ਦੇ ਉਹ ਆਸਲੀ ਗਿਆ ਸੀ ਤੇ ਕਿੰਨੇ ਕ ਵਜੇ ਦੀ ਗੱਲ ਆ 9 ਵਜੇ ਦੀ ਗੱਲ ਆ ਅੱਗੇ ਵੀ ਜਾਂਦਾ ਸੀ ਡੀਜੇ ਦੇ ਹਾਂਜੀ ਜਾਂਦਾ ਸੀ ਪਿੰਡ ਦੇ ਸੀ ਡੀਜੇ ਤੁਹਾਡੇ ਦੇ ਹਾਂਜੀ ਪਿੰਡ ਦੇ ਕੀ ਮੰਗ ਕਰਦੇ ਜੀ ਹੁਣ ਸਾਨੂੰ ਨਸ਼ਾ ਚਾਹੀਦਾ ਆ ਮੇਰੇ ਬੇਟੇ ਨੂੰ ਮਾਰ ਕੇ ਸੁੱਟ ਗਏ ਆ ਤੇ ਕਿੰਨੀ ਘੁਮਰ ਹੀ ਬੇੜੇ ਤੁਹਾਡੇ ਦੀ 15 16 ਸਾਲ ਹੀ ਕਿੰਨੇ ਤੁਹਾਡੇ ਬੇਟੇ ਆ ਹੋਰ ਦੋਵੇਂ ਬੇਟੇ ਸਾਰੇ ਮੇਰੇ ਤੇ ਪੁਲਿਸ ਆਈ ਹੀ ਇਥੇ ਪੁਲਿਸ ਆਈ ਹੀ ਕੀ ਕਾਰਵਾਈ ਕੀਤੀ ਪੁਲਿਸ ਨੇ ਕੋਈ ਨਹੀਂ ਕੀਤੀ ਕੀ ਨਾ ਜੀ ਵੀਰ ਜੀ ਕਰ ਪਿੰਡ ਕਿਹਾ ਜੇ ਅਲਕੋ ਕਲਾ ਜਿਹੜੀ ਬੱਚੇ ਦੀ ਮੌਤ ਹੋਈ ਕੀ ਗੱਲ ਹੋਈ ਏ ਇਹ ਆਪਣੇ ਕੋ ਪਰਚੀਆਂ ਲਈ ਆਏ ਕਰਾਉਣੇ ਮੁੰਡਾ ਬੱਚਾ ਪਰਚੀਆਂ ਚੋਗਦਾ ਪਿਆ ਹੈ ਉਹਨੇ ਪਰਚੀਆਂ ਮੰਗੀਆਂ ਮੁੰਡਾ ਇਦਾਂ ਪਰਚੇ ਚੋਂ ਕਹਿੰਦੇ ਨੇ ਪਰਚੇ ਨਹੀਂ ਦਿੱਤੀਆਂ ਉਹਨੇ ਗੋਲੀ ਮਾਰਤੀ ਕੱਢ ਕੇ ਕਿਹ ਕੋਣ ਹੀ ਜਿੰਨੇ ਮਾਰੀ ਗੋਲੀ ਪਤਾ ਨਹੀਂ ਭਾਈ ਘਰ ਆ ਲਿਆ ਨੂੰ ਪਤਾ ਹੋਊਗਾ ਘਰ ਦੇ ਨੂੰ ਪਤਾ ਕੌਣ ਆ ਕੌਣ ਨਹੀਂ ਘਰ ਦੇ ਵੀ ਦੱਸ ਦੇ ਨਹੀਂ ਭਾਈ ਕੌਣ ਆ ਕਿੱਥੇ ਲਾਇਆ ਸੀ ਡੀਜੇ ਕਿਹੜੇ ਪਿੰਡ ਲਾਇਆ ਸੀ ਇੱਥੇ ਲਾਇਆ ਸੀ ਆਸਲੀ ਲਾਇਆ ਸੀ ਜੀ ਕੀ ਪ੍ਰੋਗਰਾਮ ਸੀ ਉਹਨਾਂ ਦਾ ਥਾਕਾ ਹੈ ਮੁੰਡੇ ਦਾ ਜੀ ਕੀ ਕੋਈ ਗੱਲਬਾਤ ਪਹਿਲਾਂ ਵੀ ਹੋਈ ਆ ਜਾਂ ਉਹ ਹੋਰ ਵੀ ਕੋਈ ਹੈਗਾ ਨਾਲ ਨਹੀਂ ਭਾਈ ਇਹ ਪਰਚੀਆਂ ਲਈਆਂ ਇਹਨੇ ਤੇ ਮੁੰਡੇ ਨੇ ਪਰਚੀਆਂ ਨਹੀਂ ਦਿੱਤੀਆਂ ਇਹਨੇ ਕੱਢ ਕੇ ਗੋਲੀ ਮਾਰਤੀ ਫਿਰ ਗੋਲੀ ਮਾਰਨ ਦੇ ਬਾਵਜੂਦ ਵੀ ਮੁੰਡਾ ਡੇਗ ਗਿਆ ਇਹਨੇ ਤਿੰਨ ਚਾਰ ਫਾਇਰ ਤਾਂ ਨੂੰ ਕੱਢਿਆ ਉਹਨਾਂ ਦੇ ਘਰ ਦੇ ਫਿਰ ਸਾਨੂੰ ਦਬਾ ਪਾਈ ਜਾਂਦੇ ਸੀ ਤੁਸੀਂ ਕੱਲ ਹੀ ਕਰਦੇ ਜੇ ਕੱਲ ਹੀ ਰੋਂਦੇ ਜੇ ਇਹ ਵਾਜੋ ਵਾ ਇਦਾਂ ਇਦਾਂ ਕਰਦੇ ਸਾਨੂੰ ਦਬਾ ਪਾਈ ਜਾਂਦੇ ਸੀ ਰਿਸ਼ਤੇਦਾਰ ਸੀ ਭਾਜੀ ਉਹਨਾਂ ਦਾ ਹੀ ਬੰਦਾ ਉਹਨਾਂ ਸੱਦਿਆ ਸੀ ਤੇ ਆਇਆ ਸੀ ਉਹਨਾਂ ਦੇ ਮੁੰਡੇ ਹਾਂਜੀ ਕਾਰਵਾਈ ਹੋਣੀ ਚਾਹੀਦੀ ਦੋਨਾਂ ਮੁੰਡਿਆਂ ਤੇ ਘਰ ਵਾਲਿਆਂ ਨੂੰ ਪਤਾ ਹੋਣਾ ਜੀ ਭਾਜੀ ਘਰ ਵਾਲਿਆਂ ਦੇ ਆਪਾਂ ਨੂੰ ਫੁੱਲ ਕਾਰਵਾਈ ਚਾਹੀਦੀ ਹਾਂਜੀ ਹਾਂਜੀ ਨਾਂ ਦਿੱਤ ਘਰ ਵਾਲਿਆਂ ਭਾਜੀ ਘਰ ਵਾਲਿਆਂ ਤੇ ਪਰਚਾ ਹੋਣਾ ਚਾਹੀਦਾ ਆਪਾਂ ਕਿੰਨੇ ਕ ਵਜੇ ਦੀ ਗੱਲ ਹੈ ਜੀ ਭਾਜੀ 9 ਵਜੇ ਦੀ ਗੱਲ ਜੀ ਤੇ ਜਿਹੜਾ ਮੁੰਡਾ ਇਹਦੀ ਡੈਥ ਹੋਈ ਹੈ ਉਹਦਾ ਕੀ ਨਾਂ ਸੀ ਸਰਜੀਤ ਸਿੰਘ ਜੀ ਕਿੱਥੋਂ ਦਾ ਰਹਿਣ ਵਾਲਾ ਹੈਲੋ ਹਾਂਜੀ ਐਸਐਚਓ ਮੈਂ ਉਹ ਸੁਨੀਤਾ ਬਾਬਾ ਜੀ ਗੱਲ ਕਰ ਰਹੇ ਹਾਂ ਹਾਂਜੀ ਹਾਂਜੀ ਮੈਮ ਪੱਤਰਕਾਰ ਗੱਲ ਕਰ ਰਹੇ ਹਾਂ ਹਾਂਜੀ ਹਾਂਜੀ ਮੈਮ ਜਿਹੜਾ ਆ ਨੌਜਵਾਨ ਦੀ ਡੈਥ ਹੋਈ ਆ ਸੁਰਜੀਤ ਸਿੰਘ ਦੀ ਜਿਹਨੂੰ ਗੋਲੀ ਮਾਰੀ ਗਈ ਆ ਡੀਜੇ ਤੇ ਹਾਂਜੀ ਹਾਂਜੀ ਤੇ ਕੋਈ ਅਰੈਸਟ ਵਗੈਰਾ ਕੀਤਾ ਕਿਸੇ ਨੂੰ ਨਹੀਂ ਹਜੇ ਆਪਾਂ ਵੈਰੀਫਾਈ ਕਰ ਰਹੇ ਆ ਅੱਛਾ ਜੀ ਕੋਈ ਫੁਟੇਜ ਜਾਂ ਵੀਡੀਓ ਨਹੀਂ ਸਾਹਮਣੇ ਆਈ ਤੇ ਜਿੰਨਾ ਦਾ ਮਤਲਬ ਕਿ ਡੈਥ ਹੋਈ ਆ ਉਹਨਾਂ ਨੇ ਵੀ ਨਹੀਂ ਕਲੀਅਰ ਹੋ ਰਿਹਾ ਸਾਨੂੰ ਇਹ ਵੀ ਕੋਈ ਟੈਕਨੀਕਲ ਐਵਿਡੈਂਸ ਲਾਈਕ ਕੋਈ ਵੀਡੀਓ ਕੋਈ ਮਿਲ ਜਾਵੇ ਹਾਂਜੀ ਇਸ ਦਾ ਆਪਾਂ ਨੂੰ ਫੈਕਟਰੀ ਜੇਰ ਹੋ ਜਾਣਾ ਨਹੀਂ ਮੈਮ ਬੱਚੇ ਦੇ ਗੋਲੀ ਲੱਗੀ ਇਹ ਤਾਂ ਤੁਸੀਂ ਵੈਰੀਫਾਈ ਕੀਤਾ ਹੋਣਾ ਉਦਾਂ ਵੈਸੇ ਤਾਂ ਵੀ ਜਿਹੜੇ ਪਰਿਵਾਰ ਦੇ ਬਿਆਨ ਦਰਜ ਕੀਤੇ ਹੋਣੇ ਕੀ ਪਰਿਵਾਰ ਨੇ ਬਿਆਨ ਦਿੱਤੇ ਹਾਂਜੀ ਪਰਿਵਾਰ ਨੇ ਨਾ ਹਜੇ ਕੋਈ ਬਿਆਨ ਲਖਾਇਆ ਨਹੀਂਗਾ ਕਿਉਂਕਿ ਉਹ ਥੋੜਾ ਜਿਹਾ ਜ਼ਿਆਦਾ ਅਫਸੋਰਸ ਚਾ ਜੀ ਜੀ ਤੇ ਅਸੀਂ ਹੁਣ ਟਰਾਈ ਕਰ ਰਹੇ ਆਂ ਵੀ ਚਲੋ ਆਪਾਂ ਨੂੰ ਕਲੀਅਰ ਹੋ ਜਾਵੇ ਗੱਲਬਾਤ ਜਾਂ ਜਿਹੜੇ ਉਸੇ ਮਜੂਦ ਸੀ मौके ਤੇ ਜੀ ਤੇ ਹੁਣ ਮੈਮ ਤੁਸੀਂ ਕਿੱਥੇ ਜੋ ਇੱਥੇ ਥਾਣੇ ਜਾਂ ਅਸੀਂ ਹੁਣ मौके ਤੇ ਸੀਗੇ ਹੁਣ ਇਹ ਮੂਵ ਕਰ ਰਹੇ ਆਂ ਹਸਪੀਟਲ ਨੂੰ Okei, jolloin, on jolloin,